ਆਹ ਜਿਹੜਾ ਕੰਡਾ ਨਿਕਲਦਾ ਨਾ ਪਿੱਛੇ ਨੂੰ, ਉੱਥੇ ਤੇ ਪਾੜ ਰਹੀਆਂ। ਉਹਨੇ ਕਹਿੰਦੇ ਗਾਚੀ ਚੜਦੀ ਹੈ। ਬੰਦੇ ਕੱਢ ਲਏ ਸ਼ੁਰੂ ਕਰ।
ਜੀ, ਗੁਰਪ੍ਰੀਤ ਸਿੰਘ ਨਾਂ ਜੀ।
ਅਹ ਕਿਹੜਾ ਪਿੰਡ?
ਘੋਨੇਵਾਲ ਪਿੰਡ ਹੈ ਜੀ।
ਅੱਛਾ, ਤੁਸੀਂ ਅਹ, ਘੋਨੇ ਵਾਲੇ ਤੋਂ, ਤੇ ਜਿਹੜੇ ਲੋਕ ਫਸੇ ਨੇ ਉਹਨਾਂ ਲਈ ਕੋਈ ਸਹਾਇਤਾ ਆਈ ਕਿਸੇ ਵੱਲੋਂ?
ਕੋਈ ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ। ਤੇ ਅਸੀਂ ਅਹ, ਪ੍ਰਸ਼ਾਸਨ ਗਾੜੀ ਅਪੀਲ ਕਰਦੇ ਹਾਂ।
ਪਹੁੰਚਾਇਆ ਗਿਆ ਪਹੁੰਚਾਇਆ ਜਾਊਗਾ ਜੇ ਮੰਨ ਲਓ ਆ ਮੁੜ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਅਹ, ਸਰ ਅਹ, ਨਹੀਂ ਸਰ, ਬੇੜੀ ਅਹ, ਕਿਸ਼ਤੀਆਂ ਲੰਘ ਗਈਆਂ ਨੇ ਅੱਗੇ। ਇੱਕ ਦੋ ਦੋ- ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ। ਕਿਸ਼ਤੀਆਂ ਆਉਂਦੀ ਹੈ ਜਾਂਦੀ ਆ। ਉਹ ਰਾਸ਼ਨ ਪਾਣੀ ਨਹੀਂ ਗਾ ਆਇਆ ਤੇ ਸਾਨੂੰ ਪ- ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ।
ਤੇ ਰਾਸ਼ਨ ਪਾਣੀ ਨਹੀਂ ਹੈ?
ਇੱਕ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ।
ਤੇ ਇੱਥੇ ਇੱਕ ਸ਼ੈੱਡ ਹੀ ਕਾ ਦੱਸਦੇ ਇੱਕ ਸ਼ੈੱਡ ਹੈ ਹੀ ਨਹੀਂ।
ਉਹ ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ।
ਅਹ ਉਹ ਦੇ- ਨਾਂ ਨਿਸ਼ਾਨੀ ਹੈ
ਦੇ ਨਾਂ ਨਿਸ਼ਾਨ ਹੀ ਨਹੀਂ ਆ। ਅਜੇ ਪੰਦਰਾਂ ਵੀਹ ਦਿਨ ਤੋਂ ਉਹਨੇ ਮੁੰਡੇ ਨੇ ਵੀਹ ਲੱਖ ਰੁਪਈਆ ਸ਼ੈੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉੱਥੋਂ ਟੁੱਟ ਗਈ ਆ, ਉੱਥੋਂ ਵੀ ਉਹ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ। ਅਮਨ ਮੁੰਡਾ ਵਾ ਤੇ ਉੱਥੋਂ ਹੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਵੀ ਤੋਂ ਵੱਧ ਹੋਇਆ ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ ਲਈ। ਹਾਂਜੀ।
ਨਾ ਤੁਹਾਡਾ?
ਮੇਰਾ ਨਾਮ ਜੋਗਰਾ ਸਿੰਘ ਹੈ ਜੀ, ਸਨ of Ratan Singh, ਪਿੰਡ ਘੋਨੇਵਾਲ।
ਤੇ ਅਹ, ਕਿੰਨੀ ਕੁ ਤਬਾਹੀ ਹੋਈ ਹੈ? ਝੋਨੇ ਵਾਲੇ
ਵੇਖੋ, ਇਹ ਤਬਾਹੀ ਤੇ ਸਾਰੀ ਘੋਨੇਵਾਲ ਤਬਾਹੀ ਹੋ ਗਿਆ ਜੀ। ਉਹ ਮੇਰਾ ਸ਼ੈੱਡ ਸੀ ਉੱਥੇ, ਹਰੇ ਮਤਲਬ ਨਵਾਂ ਹੀ ਪਾਇਆ ਸੀ ਤੇ ਵੀਹ ਕੁ ਦਿਨ ਡੰਗਰ ਲਿਆਂਦੇ ਨੂੰ ਹੋਏ ਇੱਥੇ ਤੇ ਉਹ ਸ- ਨਹੀਂ, ਸਾਰੇ ਹੀ ਆ, ਵਿੱਚ ਮਸ਼ੀਨ ਦੁੱਧ ਵਾਲੀ, ਉਹਦੀਆਂ ਬਾਗਟਾਂ ਦੋ, ਜਿੰਨਾ ਟੀਕਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜ ਗਈਆਂ ਜੀ।
ਤੇ ਸ਼ੈੱਡ ਦਾ ਤੇ ਨਾਂ ਨਿਸ਼ਾਨ ਹੀ ਨਹੀਂ ਰਿਹਾ। ਪਸ਼ੂ ਕਿੰਨੇ ਗਏ?
ਪਸ਼ੂ ਦੋ ਗਏ।
ਬਚਾਅ ਵੀ ਹੋਇਆ ਪਸ਼ੂਆਂ ਦਾ ਜਾਂ
ਆ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ, ਉੱਥੋਂ ਕੱਢ ਕੇ ਬਾਕੀ ਲੈ ਆਂਦੀਆਂ ਨੇ। ਇੱਥੇ ਮੰਦਾ ਨਾ ਕੋਈ ਖਾਣਾ ਨਾ ਪੀਣਾ ਤੇ।
ਸ਼ੈੱਡ ਦੀ ਤੇ ਕੋਈ ਸੋਟੀ ਵੀ ਨਹੀਂ ਬਚੀ ਤੁਹਾਡੀ?
ਨਹੀਂ, ਉਹ ਸਾਰੇ ਡਿੱਗ ਗਿਆ ਜੀ ਸਫੈਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉਸ- ਉੱਥੋਂ ਪਾੜ ਪੈ ਗਿਆ, ਉਹ ਸਾਹਮਣੇ ਪਾਣੀ ਚੱਲਣ ਡਿਆ।
ਅੱਛਾ, ਯਾਨੀ ਸਿੱਧਾ ਪਾੜ ਪਿਆ ਤੁਹਾਡੇ?
ਹਾਂ, ਟਰਾਂਸਫਾਰਮਰ ਗਿਆ, ਰੇੜਾ ਗਿਆ, ਸਾਰਾ ਕੁਝ ਗਿਆ ਇੱਥੋਂ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਵੀਰ ਜੀ, ਨੁਕਸਾਨ ਤਾਂ ਪੰਜੀ ਕੁ ਲੱਖ ਦੇ ਲੱਗ ਜਾ ਕੇ ਹੋ ਹੀ ਗਿਆ। ਹੁਣ ਕੀ ਕਰ ਸਕਦੇ ਹਾਂ, ਹਜੇ ਨਵਾਂ ਪ- ਪੈਣ ਡੇ, ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ। ਅਚਾਰ ਹੀ ਉੱਥੇ ਪੰਜਾਂ ਕਿੱਲਿਆਂ ਦਾ, ਉਹ ਵੀ ਗਿਆ। ਤੂੜੀ ਹੀ ਉੱਥੇ ਤੀਹ ਟਰਾਲੀਆਂ, ਉਹ ਵੀ ਰੁੜ ਗਈ। ਉਸ ਵੇਲੇ ਇੱਕ ਕਮਰਾ ਡਿੱਗ ਗਿਆ, ਸਾਰਾ ਕੁਝ ਡਿੱਗ ਗਿਆ ਉੱਥੋਂ, ਟਰਾਂਸਫਾਰਮਰ ਸਭ ਕੁਝ ਰੁੜ ਗਿਆ ਉੱਥੋਂ।
ਕੋਈ ਮਦਦ ਲਈ ਆਇਆ ਕੱਲ੍ਹ?
ਕੋਈ ਮਦਦ ਲਈ ਨਹੀਂ ਆਇਆ। ਸਾਡੇ ਨਿਆਣੇ ਉੱਥੇ ਪਿੰਡ, ਦੁੱਧ ਸਾਡੇ ਕੋਲ ਇੱਥੇ ਵਾ ਕਾਫੀ ਆ। ਅਸੀਂ ਇੱਥੋਂ ਕਹਿਣ ਡਏ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਹੁੰਚਾ ਦਿਓ ਘਰ, ਪਿੰਡ ਦੁੱਧ ਹੈ ਨਹੀਂ। ਆਹ ਵੇਖੋ, ਆਹ ਲੇਡੀ ਚੱਲੇ ਆ ਇੱਕ ਨੂੰ ਬੱਚ- ਬ- ਬੱਚੇ ਨੂੰ ਬੁਖਾਰ ਆ, ਉਹਨਾਂ ਦੇ ਨੂੰ ਹਾਰ ਕੇ ਕੋਈ ਲੈਣ ਆਇਆ ਤੇ ਉੱਥੋਂ ਦੁੱਧ ਕਰੋ। ਸਾਰੇ ਜਾਣਦੇ ਨੇ ਤੰਗੀ, ਕੀ ਕਰੇਗਾ ਬੰਦਾ?
ਅੱਛਾ ਜੀ, ਪਾਣੀ ਤੱਕ ਵੀ ਨਹੀਂ ਗਿਆ?
ਕੁਛ ਵੀ ਨਹੀਂ ਸਾਡੇ ਇੱਥੋਂ ਚੇਕ ਕੇ ਬੇੜਾ ਦਿੰਦੇ ਸਾਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ, ਚੀਜ਼ ਤੇ ਸਪਲਾਈ ਕਰਦੇ।
ਯਾਨੀ ਕਿ ਕੱਲ੍ਹ ਦੋ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਤੇ ਭੁ- ਭੁੱਖਾ ਪਿਆਸਾ।
ਉੱਥੇ ਭੁੱਖਾ ਪਿਆ, ਦੁੱਧ ਦੀ ਜ਼ਿਆਦਾ ਤੰਗੀ ਆਉਣ ਡਈ, ਬਾਕੀ ਕੋਈ ਚੀਜ਼ ਨਹੀਂ ਆਣੇ।
ਕੋਈ ਨਹੀਂ।
ਦੁੱਧ ਉੱਥੇ ਹੈ ਨਹੀਂ, ਡੰਗਰ ਸਾਰੇ ਲੋਕਾਂ ਬਾਹਰ ਲੈ ਜਾਂਦੇ ਨੇ। ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ, ਸਮਾਨ ਲੈ ਕੇ ਆਇਆ ਪਿਆ ਤੇ ਹੁਣ ਅੱਜ ਇਹ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ, ਤੇ ਡੰਗਰਾਂ ਨੂੰ ਕੁਛ ਨੀ, ਨਾ ਖਾਣ ਨੂੰ ਨਾ ਪੀਣ ਨੂੰ, ਭੁੱਖੇ ਬੱਝੇ ਨੇ, ਕੋਈ ਬਾਤ ਨਹੀਂ।
ਜਿਹੜੇ ਮਛੀਏ ਮਹਾਰਾਜ ਆ ਸਾਨੂੰ ਦਿੱਤੇ ਜੋ ਸਾਡੇ ਜਾਂ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਅੱਡੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਸ਼ੂ ਸਾਡੇ ਚਾਰ ਸਵੇਰੇ ਪਾਣੀ ਵਾਲੇ ਭਜਾਈ ਫਿਰਦੇ, ਹੂਟੇ ਲੈਂਦੇ, ਸਾਡੀ ਨਹੀਂ ਚਾਹ ਪੁੱਛਦੇ ਆ। ਦੁੱਧ ਸਾਡਾ ਨਹੀਂ ਕੋਈ ਜੋ ਪਿੰਡ ਪਾਉਂਦੇ ਆ।
ਅਹ ਕਿਹੜਾ ਪਿੰਡ ਆਪਣਾ ਜੀ?
ਪਿੰਡ ਘੋਨੇ ਵਾਲਾ ਜੀ।
ਅੱਛਾ, ਤੁਸੀਂ ਆ ਬਿਲਕੁਲ ਹੀ ਦਰਿਆ ਦੇ ਕੁ- ਕੁਝ ਤੁਸੀਂ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਆ ਬਿਲਕੁਲ ਥੱਲੇ ਡਿੱਗੀ ਆ।
ਹਾਂਜੀ ਹਾਂਜੀ, ਕੋਠੀ ਹੋ ਗਈ ਡਿੱਗ ਪਈ।
ਤੇ ਕਿਸ ਤਰ੍ਹਾਂ ਇਹ ਕਿੰਨਾ ਕੁ ਟਾਈਮ ਲੱਗਾ ਪਾਣੀ ਘਰ ਤੱਕ?
ਟਾਈਮ ਇਹ 'ਚ ਲੱਗਾ ਜੀ, ਦਸ ਮਿੰਟ ਨਹੀਂ ਲੱਗੇ ਜੀ ਪਾਣੀ ਨੂੰ। ਰਾਤ ਅਸੀਂ ਪ- ਘੁੰਮਦੇ ਰਹੇ ਹਾਂ ਬੰਦੇ, ਅਸੀਂ ਬ- ਕ- ਕਮੇਟੀ ਜਿਹੜੀ ਆ ਸਾਰੀ, ਅਸੀਂ ਆਲ ਦੁਆਲੇ ਦਸ ਦਸ ਬੰਦੇ ਤੁਸੀਂ ਤੇ ਕੀਤੇ ਆ। ਸਾਰੇ ਕੰਮ ਕਰਕੇ ਤੇ ਅਸੀਂ ਇੱਦਾਂ ਹੀ ਕੀਤੇ ਤੇ ਬਨੇਰ ਸਰ ਪਾਣੀ ਜਿਹੜਾ ਮਾੜਾ ਜੀ ਰੁੱਡ ਪੈ ਗਈ ਆ ਤੇ ਵਗ ਗਿਆ।
ਕਿੰਨੇ ਕੁ ਵਜੇ ਪਾਣੀ ਐਂਟਰ ਹੋ ਗਿਆ?
ਇਹ ਆ ਗਿਆ ਛੇ ਚਾਰ ਕੁ ਵਜੇ ਪਾਣੀ ਜਿਹੜਾ ਆ ਗਿਆ, ਛੇ ਵੱਜ ਗਏ ਜੀ।
ਸਮਾਨ ਕੱਢਣ ਦਾ ਮੌਕਾ ਮਿਲਿਆ?
ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ, ਸਾਡੇ ਮਾਲ ਡੰਗਰ ਮਸਾਂ ਨਿਕਲਿਆ। ਇੱਕ ਇੱਕ ਲੀੜਾ ਕੱਪੜਾ ਇਹ ਸਾਡਾ ਤਾਂ ਇੱਧਰ ਰੁਪਈਆ ਕਰੋੜ ਦੀ ਕੋਠੀ ਮੈਂ ਸਤੀ ਉਹ ਰੁਪਈਆ ਲਾਤਾ ਮੈਂ ਤੇ ਤੇ ਜਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ, ਇੱਕ ਟਾਕੀ ਨਹੀਂ ਨਿਕਲਿਆ, ਉਹ ਕਮੀਜ਼ ਕਿਹੜੇ ਮੈਂ ਪਾਈ ਆ ਇਸ ਟਾਈਮ ਤੇ।
ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਕਾਗ ਹਾਂਜੀ ਇਹੋ ਹੀ ਆ, ਕਾਗਜ਼ ਪੱਤਰ ਨਹੀਂ ਮੇਰਾ ਨਿਕਲਿਆ।
ਤੇ ਇਹੋ ਹੀ ਬਸ ਨਿਕਲਿਆ।
ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ। ਮੈਂ ਕਿਹਾ ਮੇਰਾ ਸੋਲਰ ਜਾਣਾ, ਮੇਰਾ ਸੋਲਰ ਹੀ ਬੰਦ ਦਿਓ। ਫੌਜ ਨਹੀਂ ਆਖੀ ਲੱਗੇ। ਮੰਤਰੀ ਸਾਹਿਬ ਨੂੰ ਆਂਦੇ ਸੀ ਵੀ ਅਸੀਂ ਫ- ਫਲਾਣੇ ਆ ਸਮਾਧੀ ਬੈਠੇ ਆ, ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੂਗਾ। ਅਸੀਂ ਮੰਤਰੀ ਮੰਤਰੀ ਧਾਰੀਵਾਲ ਦੇ ਧਾਰੀਵਾਲ ਦੇ ਆਂਦੇ ਸੀ ਵੀ ਸਾਨੂੰ ਅਸੀਂ ਆਹ ਕਰ ਦਾਂਗੇ, ਫਲਾਣ ਕਰ ਦਾਂਗੇ।
ਕਿਹੜਾ ਮੰਤਰੀ? ਅੱਛਾ।
ਸਾਡਾ ਧਾਰੀਵਾਲ ਨੂੰ ਇਸ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ। ਮੈਂ ਹੀ ਮੈਂਬਰ ਪੰਚਾਇਤ ਆ ਸਾਹਿਬ ਕੋ ਇਹਨਾਂ ਦੇ ਨਾਲ ਆ, ਧਾਰੀਵਾਲ ਦੇ ਨਾਲ ਆ। ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ, ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਵੀ ਕੀ ਕੀ ਤੁਸੀਂ ਖਾਧਾ ਪੀਤਾ ਜਾਂ ਕੋਈ ਕੀ ਦਾ। ਇੱਥੇ ਜਹਾਜ਼ ਫੌਜੀਆਂ ਨੂੰ ਲਾ ਖੜ ਸਕਦਾ, ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆਂ ਨੂੰ ਚੁੱਕ ਸਕਦਾ, ਤੇ ਸਾਡੇ 'ਚ ਕੁਝ ਨਹੀਂ ਹੈਗਾ। ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ, ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ। ਮੈਂ ਫੌਜ ਨੂੰ ਆ ਗਿਆ, ਸਾਡੀ ਫੌਜ ਨੇ ਨਹੀਂ ਸੁਣਿਆ। ਮੈਂ ਫੌਜ ਨੂੰ ਕੀ ਸਮਝਣਾ? ਮੈਂ ਤਾਂ ਧਾਰੀਵਾਲ ਨੂੰ ਭਲਕੇ ਵੀ ਆਖਾਂਗਾ ਹੈ, ਅਸੀਂ ਉਹਦੇ ਪਾਰਟੀ ਤੇ ਆ, ਅਸੀਂ ਉਹਨੂੰ ਵੀ ਕਹਾਂਗੇ ਵੀ ਸਾਡੀ ਕਿਸੇ ਨੇ ਨਹੀਂ ਜੇ ਸੁਣੀ। ਅੱਗੋਂ ਪਿੱਛੇ ਰਾਤ ਸਾਨੂੰ ਆਂਦੇ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਦਵਾਈਆਂ ਦਿਆਂਗੇ ਤੁਹਾਨੂੰ, ਚਾਰੇ ਕੀਤੇ ਆ। ਉਹ ਡੰਗਰ ਬੱਝੇ ਸਾਡੇ, ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ। ਕੋਈ ਚਾਰਾ ਨਹੀਂ ਸਾਡਾ ਆਇਆ, ਕੋਈ ਪੱਠਾ ਨਹੀਂ ਆਇਆ। ਇਹ ਜਹਾਜ਼ ਰਾਹੀਂ ਵੀ ਸਾਨੂੰ ਜੇ ਰੋਟੀ ਪਾਣੀ ਦੇ ਸਕਦੇ ਆ, ਕਰਨਾ ਹੋਏ ਮੰਤਰੀਆਂ ਨੇ, ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ।
ਕੋਈ ਸਾਡੀ ਸੁਣੀ ਨਹੀਂ, ਸੁਣਾਈ ਨਹੀਂ ਹੋਈ। ਪਿੱਟ ਕੇ ਮਰ ਗਏ ਆ, ਫੌਜ ਨੂੰ ਮਰ ਗਏ ਆ, ਨਹੀਂ ਸਾਡੀ ਸੁਣੀ। ਮੈਂ ਹਾਰ ਕੇ ਰੋ ਪਿਆ ਹਾਂ ਉੱਥੇ, ਮੈਂ ਡਿੱਗ ਪਿਆ ਹਾਂ। ਤੇ ਹੁਣ ਸਾਡੀ ਨਹੀਂ ਸੁਣਾਈ ਤੇ ਮੈਂ ਹੁਣ ਕੀ ਕਰ ਸਕਦੇ ਆ? ਨਹੀਂ ਕੋਈ ਸੁਣਦਾ। ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ।
ਹੁਣ ਲਾਏ ਤੁਹਾਂ?
ਹੁਣ ਮੈਂ ਜਦ ਬਥੇਰਾ ਬੰਦਿਆਂ ਨੂੰ ਲਾਇਆ ਵੀ ਆਣ ਕੇ ਸਾਡੀ ਉਹ ਕੋਈ ਕੋਈ ਚੀਜ਼ ਬਣਾ ਦਿਓ, ਕੋਈ ਕੋਈ ਮੇਰੀਆਂ ਪੇਟੀਆਂ ਵੀ ਰੁੜ ਗਈਆਂ, ਸਮਾਨ ਮੇਰਾ ਮੁਕਰ ਲੱਖ ਦਾ ਦੋ ਲੱਖ ਦਾ ਤੇ ਮੇਰਾ ਰੁੜ ਗਿਆ ਉੱਤੋਂ ਥੱਲਿਓਂ, ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬਣਨਾ ਜੇ। ਉਹ ਵੀ ਡਿੱਗ ਪਈ ਆ ਮੇਰੀ ਤੇ ਗਾਂਹ ਦਾ ਮੇਰਾ ਪਤਾ ਨਹੀਂ।
ਆਹ ਤੁਹਾਡੇ ਸਾਹਮਣੇ ਕੋਠੀ
ਹਾਂਜੀ ਹਾਂਜੀ, ਦੋ ਮੰਜ਼ਿਲਾਂ ਕੋਠੀ, ਦੋ ਦੋਵਾਂ ਦੀ ਮੈਂ ਬਣਾਈ ਸੀ ਵੱਖੋ ਵੱਖ।
ਅੰਦਰ ਪਿਆ ਸਮਾਨ ਵੀ ਖਰਾਬ ਹੋ ਗਿਆ?
ਸਭ ਖਰਾਬ, ਲੱਭਾ ਹੀ ਕਿਤੇ ਨਹੀਂ। ਮੈਂ ਦਾਣੇ ਮੇਰੇ ਕੋਲ ਭੜੋਲੇ ਨਹੀਂ ਨਿਕਲੇ, ਮੈਂ ਪੰਜ ਭੜੋਲੇ ਮੇਰੇ ਇਸ ਟਾਈਮ ਦੇ ਪਏ ਅੰਦਰ, ਫਿਰ ਇੱਕ ਸਰੋਂ ਦਾ ਪਿਆ, ਦੋ ਕੋਠੀ ਦੇ ਹੈਗੇ ਸੀ। ਤੇ ਕੋਈ ਸਾਡੇ ਨੇ ਪੁੱਛਿਆ। ਉਹ ਹੁਣ ਕੁਛ ਨਾ ਕਰਦਾ, ਜਹਾਜ਼ ਤੇ ਹੀ ਆਉਂਦਾ, ਸਾਨੂੰ ਲੋਕਾਂ ਨੂੰ ਪੁੱਛਦਾ ਵੀ ਆਹ ਤੁਸੀਂ ਕਿੱਦਾਂ ਆਂਦੇ ਆ ਵੀ ਕੋਈ ਚਾਹੀਦਾ ਕੀ ਦੱਸੋ, ਰਾਸ਼ਨ ਪਾਣੀ ਕੋਈ, ਕਿੱਥੇ ਬੈਠੇ ਹੋ?
ਕੱਲ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ, ਕਹਿੰਦੇ ਸੀ ਮੈਂ ਜਹਾਜ਼ ਭੇਜਤਾ ਵਾ ਤੁਹਾਡੇ ਲਈ।
ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹੋਂ ਲੱਗੀ ਆ ਗਾਲ ਨਿਕਲਣਾ, ਅਸੀਂ ਤੇ ਅੱਕ ਕੇ ਗਾਲਾਂ ਕੱਢਣੀਆਂ, ਹੋਰ ਅਸੀਂ ਕੀ ਕਰਾਂਗੇ? ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ, ਅਸੀਂ ਇੱਥੇ ਹੀ ਰਹੇ ਹਾਂ, ਇੱਥੇ ਲੇਟਦੇ ਰਹੇ ਹਾਂ, ਧੁੱਪੇ ਵਿੱਚ ਬੈਠੇ ਰਹੇ ਹਾਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ। ਮੈਂ ਤਾਂ ਮੂੰਹ ਤੇ ਵੀ ਕਹਾਂਗਾ, ਉਹ ਕਿਹੜਾ ਪੁਲ ਬਣਾਉਂਦਾ ਰਿਹਾ, ਉਹ ਤੁਸੀਆਂ ਦੀ ਮਿੱਟੀ ਪਾਉਂਦਾ, ਉਹ ਕੰਮ ਕਰਦਾ, ਉਹ ਉੱਥੇ ਲੱਖਾਂ ਰੁਪਈਆ ਨਾਲ ਲਾਤਾ।
ਉਹ ਧੂਤੀਆਂ ਦੇ ਉੱਪਰ ਪਾਉਂਦਾ
ਉਹ ਕਾਹਦਾ ਲਾਤਾ ਨੇ?
ਤੇ ਕਰੋੜਾਂ ਨਾਲ ਪੈਸੇ ਲਾਉਂਦੇ ਆ, ਉਹ ਕੀ ਫਾਇਦਾ?
ਆਂਦਾ ਸੀ ਮੈਂ ਕਰੋੜ, ਉਹ ਤੂੰ
ਨਹੀਂ ਨਹੀਂ, ਇਹ
ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ, ਉਹ ਕਾਹਦਾ ਲਾਤਾ ਉੱਥੇ? ਉਹ ਨਾਲ ਲਾਉਂਦਾ, ਸਾਡੀਆਂ ਤੁਸੀਆਂ ਦਾ ਮਿੱਟੀ ਪਾਉਂਦਾ। ਸਾਨੂੰ ਆਸ ਹੁੰਦੀ ਵੀ ਸਾਡੇ ਆਲ ਦੁਆਲੇ ਪਾਣੀ ਡੱਕਦੇ। ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਵਾਹ ਲਾਤੀ ਆ ਵੀ ਅਸੀਂ ਕਮੇਟੀ ਬਣ ਗਏ, ਅਸੀਂ ਸਲਾਹ ਕਰਕੇ ਕੋਈ ਦਸ ਬੰਦੇ ਉਧਰ ਪਾਏ, ਦਸ ਉਧਰ ਪਾਏ, ਰਾਤ ਟਰਾਲੀਆਂ ਨਾਲ ਲਈਆਂ, ਨਾਲ ਬੋਰੀਆਂ ਲਈਆਂ, ਮਿਹਨਤ ਕੀਤੀ, ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ। ਪਾਣੀ ਦੇ ਉੱਤੋਂ ਦੀ ਲੰਘ ਗਿਆ ਧੱਕੇ ਨਾਲ।
ਤੁਹਾਡਾ ਅਹ, ਕਿੰਨੇ ਘੰਟੇ ਹੋ ਗਏ ਤੁਹਾਡਾ ਜਿਹੜਾ ਅਹ, ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਨੂੰ?
ਇਹ ਆਪਣਾ ਪਰਸੋਂ ਦਾ ਸਵੇਰ ਦਾ ਜੀ।
ਯਾਨੀ ਕਿ ਤੁਹਾਨੂੰ ਹੋ ਗਏ ਅੜਤਾਲੀ ਘੰਟੇ ਹੋ ਚੱਲੇ।
ਹਜੇ ਸਾਨੂੰ ਹਜੇ ਉਹ ਸਾਨੂੰ ਹਜੇ ਦਸ ਦਿਨ ਦੀ ਮੈਦ, ਅਜੇ ਕੋਈ ਦਸ ਦਿਨ ਸਾਨੂੰ ਮੈਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ। ਆ ਕਿਹੜੇ ਹਿਸਾਬ ਨਾਲ ਪਾਣੀ ਵਗਣ ਡਿਆ, ਨਾਲੀ ਪੈ ਜਾਏ, ਇਹ ਸਾਰੇ ਕਹੇ ਨਹੀਂ, ਸਾਡਾ ਰਾਸ਼ਨ ਪਾਣੀ ਵੀ ਹੈ ਨਹੀਂ ਕੋਈ, ਹੁਣ ਕੋਈ ਚੀਜ਼ ਨਹੀਂ ਕੋਲ ਨਾ, ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ।
ਡੰਗ- ਡੰਗਰਾਂ ਦਾ ਚਾਰਾ ਆਇਆ ਕਿ
ਉਹ ਬੱਜੇ ਜੇ ਵੇਖੋ ਸਾਡੇ ਡੰਗਰ ਅੜੰਗਣ ਡੇ ਆ। ਹੈਂ, ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆ ਸਕਦਾ, ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਉਹ? ਫੌਜ ਨੂੰ ਮੈਂ ਦਵਾਈ ਦਿੱਤੀ, ਮੈਂ ਉਹ ਸਾਡਾ ਥੋੜਾ ਬਹੁਤਾ ਸਮਾਨ ਹੀ ਕਰਵਾ ਕਢਾ ਦਿਓ ਜਾਂ ਬਣਾ ਹੀ ਦਿਓ ਨਾ। ਉਹ ਸੋਲਰ ਰੋਡ ਚੱਲਿਆ ਸੀ, ਉਹ ਅੜ ਗਿਆ ਤੇ ਆਪਣੇ ਆਪ ਅੜ ਗਿਆ, ਨਹੀਂ ਤੇ ਉਹ ਨਹੀਂ ਮੇਰੇ ਆਖੇ ਲੱਗੇ।
ਪਿੰਡ 'ਚ ਕਿੰਨੇ ਕੁ ਲੋਕ ਅਜੇ ਫਸੇ ਆ ਅਜੇ ਹੈ?
ਪਿੰਡ 'ਚ ਸਾਰਾ ਸਾਡੇ ਜੀ ਪਿੰਡ ਆ ਜੀ, ਸਾਰੇ ਪਿੰਡ ਸਾਰੇ ਪਿੰਡ 'ਚ ਨਿਕਲੇ ਨਹੀਂ ਗਿਆ ਜੀ।
ਤੇ ਇਹ ਛੱਤਾਂ ਤੇ ਨੇ?
ਸਭ ਸੱਤਾਂ 'ਚ ਬੈਠੇ ਆ ਜੀ, ਸਭ ਪਿੰਡ ਦੇ ਵਿੱਚ ਆ। ਕੋਈ ਚਾਰ ਕੋਈ ਦਸਾਂ ਵੀਹਾਂ ਘਰਾਂ ਚੋਂ ਕੁਝ ਚਾਰ ਜੀ ਆ ਗਏ, ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿੱਕੇ ਨਿੱਕੇ ਬੱਚੇ ਆ।
ਤੇ ਉਹਨਾਂ
ਰਾਤੀ ਅਸੀਂ ਜ਼ੋਰ ਲਾ ਰਹੇ ਇੱਕ ਫੌਜੀ ਸਾਹਿਬ ਨੂੰ, ਜਵਾਨਾਂ ਨੂੰ, ਵੀ ਸਾਡਾ ਦੁੱਧ ਹੀ ਪਿੰਡ ਘਲਾ ਦਿਓ, ਵੀ ਚਲੋ ਹੋਰ ਨਹੀਂ ਬੱਚੇ ਆ ਨਿੱਕੇ ਨਿੱਕੇ, ਤੇ ਸਾਡੇ ਦੁੱਧ ਹੀ ਬ- ਬੱਚੇ ਪੀ ਲੈਣਗੇ। ਨਹੀਂ ਉਹ ਮੰਨੇ, ਸਾਡੇ ਆਖੇ ਨਹੀਂ ਲੱਗੇ। ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਚ ਕਰਕੇ ਤੇ ਪੀ ਕੇ ਤੇ ਚਲੋ ਮੰਗਾਉਣਾ ਸੀ।
ਹੁਣ ਜਿਹੜੇ ਲੋਕ ਫਸੇ ਆ, ਉਹਨਾਂ ਲਈ ਕੋਈ ਰਾਸ਼ਨ ਪਾਣੀ ਆਇਆ?
ਤੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ, ਉਦਾਂ ਹੀ ਆ ਜੀ, ਸੱਤਾਂ ਦੇ ਉਦਾਂ ਹੀ ਆ, ਕੋਈ ਰਾਸ਼ਨ ਪਾਣੀ ਨਹੀਂ ਘਲਾਇਆ।
ਭੁੱਖੇ ਤੇ ਆਏ ਨੇ ਸਭ ਛੱਤਾਂ ਦੇ।
ਹੁਣ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਸਾਨੂੰ ਜਹਾਜ਼ਾਂ ਦੇ ਘਲਾ ਦਿੰਦਾ, ਜਹਾਜ਼ ਤੇ ਘਲਾ ਸਕਦਾ ਵੀ ਇਹਨਾਂ ਨੂੰ ਪਿੰਡ ਪਿੰਡ 'ਚ ਆਹ ਕੰਮ ਦਿਓ, ਤੇ ਸਾਡੇ ਤੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ।
ਅਹ ਕੀ ਅਹ, ਅਪੀਲ ਕਰਦੇ ਜੀ?
ਅਸੀਂ ਅਪੀਲ ਕਰਨੇ ਆ ਵੀ ਸਾਡੇ ਸਾਡੇ ਬੱਚੇ ਆ ਨਿੱਕੇ ਨਿੱਕੇ, ਉਹਨਾਂ ਦਾ ਰਾਸ਼ਨ ਪਾਣੀ ਸਾਨੂੰ ਦਿੱਤਾ ਜਾਵੇ।
ਅੱਛਾ, ਜਿਹੜੇ ਲੋਕ ਜਾਣੀ ਕਿ ਫਸੇ ਨੇ ਉਹਨਾਂ ਲਈ ਤੁਸੀਂ ਕਹਿੰਦੇ ਵੀ ਰਾਸ਼ਨ ਪਾਣੀ ਪਹੁੰਚੇ।
ਸਾਡੇ ਜੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ 'ਚ ਤਾਂ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਹੁਣ ਕੋਈ ਸਾਨੂੰ ਰਾਸ਼ਨ ਪਾਣੀ ਨਹੀਂ, ਕੋਈ ਸਾਨੂੰ ਦੁੱਧ ਨਹੀਂ, ਕੋਈ ਗੱਲ ਨਹੀਂ। ਸਾਡੇ ਅਸੀਂ ਕਿੱਥੋਂ ਲਿਆ ਸਕਦੇ? ਬੱਚੇ ਨਿੱਕੇ ਨਿੱਕੇ, ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜੇਗਾ, ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ? ਉਹ ਔਖੇ ਹੋ ਗਿਆ ਕੰਮ,
ਅੱਛਾ, ਜਿਹੜੇ ਲੋਕ ਨੇ ਭੁੱਖੇ ਤੇ ਆਏ ਬੈਠੇ ਆ ਦੋ ਦਿਨ,
ਭੁੱਖੇ ਤੇ ਆਏ ਬੱਚੇ ਬੈਠੇ ਆ, ਪਾਣੀ ਵੀ ਨਹੀਂ ਮਿਲਣ ਡਿਆ ਪੂਰਾ। ਪਾਣੀ ਨਲਕੇ ਸਾਡੇ ਡੁੱਬੇ ਆ, ਸਭ ਕੁਝ ਹੋਇਆ, ਪਾਣੀ ਅਸੀਂ ਕਿੱਥੋਂ ਪੀ ਸਕਦੇ?
ਅੱਛਾ, ਉਹਨਾਂ ਤੱਕ ਪਾਣੀ ਵੀ ਨਹੀਂ ਅਜੇ ਪੁੱਜਿਆ ਪਿੰਡ 'ਚ ਸਭ।
ਨਾ, ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ। ਅੱਗੋਂ ਪਿੱਛੇ ਆਂਦੇ ਆ ਜੀ, ਅਸੀਂ ਤੁਹਾਡਾ ਚਾਰਾ ਰੱਖਿਆ, ਤੁਹਾਡੇ ਡਾਕਟਰ ਰੱਖੇ ਆ, ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ, ਅਸੀਂ ਆਹ ਕਰਾਂਗੇ, ਕੋਈ ਭੁੱਖ ਨਹੀਂ। ਹੁਣ ਸਾਡੀਆਂ ਦਵਾਈਆਂ ਦੇ ਕੋ ਚਾਰੇ ਕਿੱਥੇ ਆ? ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤਾਂ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਕਿਸੇ ਨੇ।